ਸਾਡੇ ਮਾਨਯੋਗ ਸੀਐਮ ਸਾਹਿਬ ਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਐਂਡ ਕ੍ਰਾਸ ਬਾਰਡਰ ਨਾਰਕੋ ਆਰਮਸ ਐਂਡ ਨਾਰਕੋ টেরਰਿਜ਼ਮ ਦੇ ਉੱਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਮਰ ਸਿੰਘ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ 15 ਸਫਿਸਟੀਕੇਟਿਡ ਪਿਸਟਲ ਜੋ ਕਿ ਕ੍ਰਾਸ ਬਾਰਡਰ ਕਨਸਾਈਨਮੈਂਟਸ ਥਰੂ ਡਰੋਨ ਆਈਆਂ ਸੀ ਅਕ੍ਰਾਸ ਦ ਇੰਟਰਨੈਸ਼ਨਲ ਬਾਰਡਰ ਉਹ ਰਿਕਵਰ ਕੀਤੇ ਗਏ ਹੈ ਔਰ ਇਹਦੇ ਵਿੱਚ ਟੋਟਲ ਜਿਹੜੇ ਐ 7 ਅਕਿਊਜ਼ਡ ਰੈਸਟ ਹੋਏ ਐ ਉਹਨਾਂ ਚ ਜੂਵਨਾਈਲ ਐ 6 ਮੇਜਰ ਨੇ ਔਰ ਇਹ ਰਿਕਵਰੀਜ਼ ਜਿਹੜੀਆਂ ਸਾਰੀਆਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਨਾਲ ਕੀਤੀਆਂ ਗਈਆਂ ਇਹਦੇ ਚ ਜਿਹੜੇ 15 ਪਿਸਟਲਜ਼ ਉਹਨਾਂ ਦਾ ਬ੍ਰੇਕਅਪ ਹੈਗਾ 9 ਐਮ ਐਮ ਦੇ ਗਲੌਕ ਹੈਗੇ 9 ਨੌਂ ਪਿਸਟਲ ਔਰ 6 ਪਿਸਟਲ ਹੈਗੇ 0.30 ਬੋਰ ਦੇ ਜਿਹੜੇ ਸਟਾਰ ਵਾਲੇ ਜੋ ਕਿ ਬਿਲਕੁਲ ਬ੍ਰਾਂਡ ਨਿਊ ਤੇ ਬੜੇ ਸਫਿਸਟਿਕੇਟਡ ਵੈਪਨਸ ਨੇ ਜਿਹੜਾ ਕਿ ਲੀਥਲ ਆਪਾਂ ਉਹਨੂੰ ਕਹਿ ਸਕਦੇ ਹਾਂ ਮਾਰੂ ਅਰੇ ਬਹੁਤ ਵੱਡਾ ਇੱਕ ਮੋਡਿਊਲ ਬਸ ਕੀਤਾ ਗਿਆ ਜਿਹੜੇ ਮੇਨ ਗੱਲ ਇਹਦੇ ਚ ਇੱਕੋ ਹੀ ਆਈ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਆਪਣੇ ਖੇਤ ਵੀ ਨੇ ਆਪਣੇ ਘਰ ਵੀ ਨੇ ਉੱਥੇ ਪ੍ਰੀ ਡੈਸਟਿਨੇਟ ਲొਕੇਸ਼ਨ ਦੇ ਉੱਤੇ ਡਰੋਨ ਡਰਾਪਿੰਗਸ ਨਾਲ ਇਹ ਅਸਾਈਨਮੈਂਟਸ ਭੰਗਵਾਈਆਂ ਜਾਂਦੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ ਆਗ ਬੇਸਡ ਹੈਂਡਲਰ ਜਿਹੜਾ ਉਹ ਕਾਮਨ ਹੈ ਇਹ ਜਿਹੜੇ ਆਪਾਂ ਦੋ ਮੋਡਿਊਲ ਸਮਝ ਕਹਿ ਸਕਦੇ ਇਹਨਾਂ ਨੂੰ ਸਭ ਤੋਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਅਮੋਲਕਦੀਪ ਜੀ ਜਿਨ੍ਹਾਂ ਦੀ ਸੁਪਰਵਾਈਜ਼ਨ ਸਾਡੇ ਡੀਐਸਪੀ ਹਰਮਿੰਦਰ ਸਿੰਘ ਜਗਵਿੰਦਰ ਐਡੀਸੀਪੀ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਕਰ ਰਹੇ ਸੀ ਇੱਕ ਜੁਵੈਨਾਈਲ ਨੂੰ ਫੜਿਆ ਸੰਘੇੜੇ ਪਿੰਡ ਤੋਂ ਲੋਪੋਕੇ ਅਮਰਸਰ ਰੂਰਲਜ਼ ਉਹ ਵੀ ਬਾਰਡਰ ਦੇ ਨੇੜੇ ਪਿੰਡ ਆ ਉਹ ਤੋਂ ਦੋ ਪਿਸਤਲ ਮਿਲੇ ਔਰ ਉਹਦਾ ਇੱਕ ਨਾਲ ਉਹਦੇ ਦੋ ਸਾਥੀ ਸਾਹਮਣੇ ਆਏ ਸ਼ਮਸ਼ੇਰ ਸਿੰਘ ਇਹ ਗੇਟ ਕੀ ਮੰਦੇ ਤੇ ਅਮਨਦੀਪ ਸਿੰਘ ਸ਼ਮਸ਼ੇਰ ਤੋਂ ਇੱਕ ਪਿਸਤਲ ਮਿਲਦਾ ਹੈ ਤੇ ਅਮਨਦੀਪ ਤੋਂ ਦੋ ਮਿਲੇ ਪਹਿਲਾਂ ਉਸ ਬਾਅਦ ਇਹਨਾਂ ਦੀ ਇੰਟਰੋਗੇਸ਼ਨ ਦੇ ਉੱਤੇ ਬਲਵਿੰਦਰ ਕਾਕਾ ਲੋਪੋਕੇ ਦਾ ਅੱਕੜ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ ਉੱਥੋਂ ਦੇ ਬਾਕੀ ਸਾਰੇ ਮੇਨ ਜਿਹੜੇ ਕਯੂਜ਼ ਨੇ ਉੱਥੋਂ ਫਿਗਰ ਹੋਏ ਬਲਵਿੰਦਰ ਕਾਕਾ ਤੋ ਤਿੰਨ ਪਿਸਟਲ ਮਿਲੇ ਗੁਰਦੇਵ ਉਸੇ ਪਿੰਡ ਦਾ ਇਹ ਪਿਓ ਪੁੱਤ ਨੇ ਗੁਰਦੇਵ ਸਿੰਘ ਤੇ ਕਰਨਪ੍ਰੀਤ ਸਿੰਘ ਸੋ ਗੁਰਦੇਵ ਸਿੰਘ ਤੋਂ 7 ਪਿਸਟਲ ਰਿਕਵਰ ਹੋਏ ਕਰਨਪ੍ਰੀਤ ਜਿਹੜਾ ਹੈਗਾ ਬੇਟਾ ਉਹ ਵੀ ਪੂਰਾ ਇਸ ਸ਼ਾਮਲ ਸੀ ਤੇ ਨਾਲ ਹਰਮਨ ਉਸੇ ਪਿੰਡ ਦਾ ਕੱਕੜ ਦਾ ਤੇ ਜੇ ਇਹਨਾਂ ਦੀ ਏਜ ਪ੍ਰੋਫਾਈਲ ਆਪਾਂ ਦੇਖੀਏ ਜੁਵినਾਈਲ ਬਾਰੇ ਮੈਂ ਤੁਹਾਨੂੰ ਡਿਸਕਸ ਕਰ ਲਿਆ ਸ਼ਮਸ਼ੀਰ ਸਿੰਘ 30 ਸਾਲ ਦਾ ਅਮਨਦੀਪ ਬੋਬੀ ਜਿਹੜਾ 23 ਸਾਲ ਦਾ ਬਲਵਿੰਦਰ ਕਾਕਾ ਟੱਕੜ ਵਾਲਾ ਇਹ 26 ਸਾਲ ਦਾ ਗੁਰਦੇਵ ਜਿਹੜਾ ਇਹ 40 ਸਾਲ ਦਾ ਫਾਦਰ ਜਿਹੜਾ ਹੈ ਬੇਟਾ ਕਰਨਪ੍ਰੀਤ 19 ਸਾਲ ਦਾ ਤੇ ਹਰਮਨ ਜਿਹੜਾ ਇਹਦਾ ਨਾਲ ਸਾਥੀ ਹੈ ਕੰਪਲੈਕਸ ਇਹ 19 ਸਾਲ ਦਾ ਸੋ ਬੇਸਿਕਲੀ ਇਹ ਬੜਾ ਹੀ ਥੋਰੋ ਇਨਵੈਸਟੀਗੇਸ਼ਨ ਦਾ ਰਿਜ਼ਲਟ ਹੈ ਸਾਰਾ ਔਰ ਇੱਕ ਜਿਹੜੀ ਆਮ ਰੈਗੂਲਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋਂ ਕੁਸ਼ਨ ਡਰੱਗਸ ਐਂਡ ਆਰਮਸ ਇਨਟੂ ਇੰਡੀਅਨ ਟੈਰਿਟਰੀ ਉਹ ਉਹਦੇ ਉੱਤੇ ਬੜਾ ਵੱਡਾ ਇੱਕ ਸਕਸੈਸ ਮੈਨੂ ਸਮਝਦਾ बिकॉज ਤੁਸੀਂ ਇਹ ਦੇਖੋ ਵੀ ਜੇ ਇੰਨੇ ਲੀਥਲ ਵੈਪਨਸ ਜੋ ਡੈਸਟੀਨੇਸ਼ਨ ਇਹਨਾਂ ਦੀ ਵਿਦਨ ਪੰਜਾਬ ਐਂਡ ਕੰਟਰੀ ਵੀ ਹੋਣੀ ਸੀਗੀ ਔਰ ਜਿਹਦੇ ਚ ਇੱਕ ਦੂਸਰੀ ਇੰਟਰਸਟਿੰਗ ਗੱਲ ਇਹ ਆ ਕਿ ਜੁਵਨਾਈਲ ਜਿਹੜਾ ਉਹ ਮੇਨ ਕੰਮ ਇਹੀ ਕਰ ਰਿਹਾ ਕਿ ਚੁੱਕਣ ਦਾ ਵੀ ਉਕੇ ਲੋਕਾਂ ਨੂੰ ਹੁੰਦਾ ਕਿ ਜੂਵਿਨਾਈਲ ਨੂੰ ਘੱਟ سزا ਮਿਲੇਗੀ ਅੱਗੇ ਡਿਸਟ੍ਰਿਬਿਊਸ਼ਨ ਵੀ ਜਿਹੜੀ ਅੱਗੇ ਕਰਦਾ ਸੀ ਉਹ ਵੀ ਜੂਵਿਨਾਈਲ ਦੇ ਥਰੂ ਕਰਾਉਂਦੇ ਵੀ ਤਾਂ ਕਿ ਸ਼ੱਕ ਵੀ ਨਾ ਪਵੇ ਔਰ ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਨੈਟਵਰਕ ਬਸ ਜੋ ਹੈ ਇਸ ਤੋਂ ਇਲਾਵਾ ਇਹਨਾਂ ਦੇ ਹੁਣ ਲਿੰਕੇਜਸ ਅਸੀਂ ਕਢਾ ਰਹੇ ਹਾਂ ਕਿ ਪਹਿਲਾਂ ਕਿੰਨੀਆਂ ਕਨਸਾਈਨਮੈਂਟਸ ਇਹਨਾਂ ਵੱਲੋਂ ਜਿਹੜੀਆਂ ਪਿਕਅਪ ਕੀਤੀਆਂ ਗਈਆਂ ਤੇ ਡਿਲੀਵਰ ਕੀਤੀਆਂ ਗਈਆਂ ਔਰ ਮੈਨੂੰ ਉਮੀਦ ਹੈ ਕਿ ਸਾਰਾ ਫਾਈਨੈਂਸ਼ੀਅਲ ਐਂਗਲ ਵੀ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਅਗਰ ਇੱਥੇ ਚੀਜ਼ ਆਉਂਦੀ ਹੈ ਵੈਪਨ ਆਉਂਦਾ ਜਾਂ ਡਰੱਗ ਆਉਂਦਾ ਤਾਂ ਉਹਦੀ ਫਾਈਨੈਂਸ਼ੀਅਲ ਜਿਹੜਾ ਗੇਮਸ ਨੇ ਉਹ ਕਿਦਾਂ ਪੇਬੈਕ ਹੁੰਦੇ ਆ ਉਸ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਮੈਂ ਦਿੱਲੀ ਬਮਾਰਦ ਬਾਦ ਦਿੰਦਾ ਇਨਸਪੈਕਟਰ ਮੋਲਕਦੀਪ ਸਿੰਘ ਤੇ ਉਹਨਾਂ ਦੇ ਜਿਹੜੇ ਸਾਰੇ ਟੀਮ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਔਰ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡਾ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਕਸੈਸਫੁਲੀ ਅੰਜਾਮ ਦਿੱਤਾ ਨੇ ਇਹਨੇ ਦੇ ਪੁਰਾਣੇ ਕੇਸ ਨਹੀਂ ਹੈਗੇ ਜੀ ਕੋਈ ਬਟ ਇਹ ਕਿ ਬਾਰਡਰ ਦੇ ਉੱਤੇ ਰਹਿ ਕੇ ਕੰਮ ਹੀ ਤੁਹਾਨੂੰ ਪਤਾ ਬੰਦਾ ਇਹੋ ਜਿਹਾ ਅ ਕੰਮ 'ਚ ਆ ਜਾਂਦਾ ਬਹੁਤ ਜ਼ਿਆਦਾ ਪੜੇ ਲਿਖੇ ਨਹੀਂ ਹੈਗੇ ਕੋਈ 10+2 ਹੈ 10+11ਵੀਂ ਹੈ ਕੋਈ 10ਵੀਂ ਹੈ ਇਸ ਤਰ੍ਹਾਂ ਦੀ ਇਹਨਾਂ ਦੀ ਕੁਝ ਜਿਹੜਾ ਗੁਰਦੇਵ ਸਿੰਘ ਉਹ ਬਿਲਕੁਲ ਹੀ ਅਨਪੜਾ ਹੈ ਜਿਹੜਾ ਫਾਦਰ ਇਨਸਾਨ ਵਾਲਾ ਹੈਗਾ ਇਦਾਂ ਦੂਜਾ ਹਰਮਨਪ੍ਰੀਤ ਜਿਹੜਾ ਉਹ +2 ਹੈ ਉਹ ਉੱਥੋਂ ਪਾਕਿਸਤਾਨ ਤੋਂ ਆਉਣਾ ਸੀ ਮੈਸੇਜ ਜੀ ਇਹਨਾਂ ਕੋਲ ਪਹੁੰਚ ਗਏ ਸੀਗੇ ਅਸੀਂ ਟਾਈਮਲੀ ਕਰ ਲਿਆ ਇਹਨਾਂ ਨੂੰ ਮੁੜ ਕੇ ਹੁਣ ਮੈਸੇਜ ਆਉਣਾ ਸੀ ਵੀ ਜੋ ਵੀ ਨਾਲ ਇਹਨੇ ਜਾਣਾ ਸੀ ਅੱਗੇ ਉਹਨੇ ਟਾਈਮ 'ਚ ਲੱਕੀਲੀ ਆਪਾਂ ਇਹਨਾਂ ਨੂੰ ਕਰ ਲਿਆ ਕੁਦਰਤੀ ਹੈ ਜਿਹੜੀ ਪੂਰੀ ਦੀ ਪੂਰੀ ਕਨਸਾਈਨਮੈਂਟ ਹੈ ਇਸ ਮੋਡਿਊਲ ਦੇ ਵਿੱਚ ਉਹ ਸਾਰੀ ਜਿਹੜੀ ਆ ਬਰਾਮਦ ਹੋ ਗਈ ਉਹ WhatsApp ਤੇ ਦੂਜੇ ਸੋਸ਼ਲ ਮੀਡੀਆ ਐਪਸ ਤੇ ਰਾਹੀਂ ਇੰਟੈਕਟ ਪਾਕਿਸਤਾਨ ਰਹਿੰਦੀ ਹੈ ਵਰਚੁਅਲ ਨੰਬਰਸ ਉਹ ਸਾਰਾ ਜੋ ਪਹਿਲਾ ਮੋਡਸ ਪ੍ਰੈਂਡ ਹੀ ਹੈ ਟੈਕਨੋਲੋਜੀ ਦਾ ਮੈਂ ਹਮੇਸ਼ਾ ਦੇਖਦਾ ਕਿ ਕ੍ਰਿਮੀਨਲਸ ਬੜਾ ਫਾਇਦਾ ਉਠਾ ਰਹੇ ਕਿ ਜਿਹੜਾ ਸਾਡੇ ਨੈਟਵਰਕਸ ਵਗੈਰਾ ਜਿਹੜੇ ਸਾਨੂੰ ਉਹਦੇ ਚ ਨਹੀਂ ਆਉਂਦੇ ਮਤਲਬ ਕੰਟਰੋਲ ਚ ਨਹੀਂ ਹੁੰਦੇ ਫਾਰਮ ਬੇਸ ਐਪਸ ਨੇ ਉਹਨਾਂ ਤੋਂ ذریعے ਜਿਹੜੀ ਟੈਕਨੋਲੋਜੀ ਨਾਲ ਵਰਚੁਅਲ ਨੰਬਰਸ ਬੇਸਿਕਲੀ ਹੈਗੇ ਆ ਉਹਨੂੰ ਇਨਕ੍ਰਿਪਟਿਡ ਮੈਸੇਜਸ ਸਾਰੇ ਉਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ। ਕਿ ਨਾ ਵੀ ਪਰ ਫਿਰ ਪਤਾ ਲੱਗਾ ਕੁਝ ਕੀ ਇਹਨਾਂ ਨੇ ਕਿਸੇ ਕਿਹਾ ਹੈ ਕਿ ਉਹ ਮਰ ਜਿਹੜੇ ਸੀ ਕਿ ਜਿੱਤੇ ਜਿਨ੍ਹਾਂ ਨੇ ਬਾਤ ਦੇਖੋ ਮੈਨੂੰ ਦੋ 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 ਗੱਲਾਂ ਲੱਗ ਰਹੀਆਂ ਐ ਇਹਦੇ 'ਚ। ਇਟ ਕੁਡ ਬੀ ਟੈਰਰਿਜ਼ਮ ਐਂਗਲ ਐਂਡ ਇਟ ਕੁਡ ਬੀ ਗੈਂਗਸਟਰ ਐਂਗਲ। ਆਰਗੇਨਾਈਜ਼ ਕ੍ਰਾਈਮ ਵਾਲੇ ਬੰਦੇ ਮੰਗਾਉਣਗੇ ਇਹਨੇ ਪਿਸਟਲ। ਤੁਸੀਂ ਇਹ ਦੇਖੋ ਤਾਂ ਬਿਲਕੁਲ ਬ੍ਰੈਂਡ ਨਿਊ ਹੈਗੇ ਸਾਰੇ। ਔਰ ਸਾਰੇ ਵੈਰੀ ਵੈਰੀ ਲੀਥਲ ਇਹਨਾਂ ਦੀ ਜਿਹੜੀ ਫਾਇਰਿੰਗ ਕੈਪੈਸਿਟੀ ਐ। ਸੈਮੀ ਆਟੋਮੈਟਿਕ ਫਾਇਰ ਕਰਦੇ ਆ ਹੋਰ ਕਰਦੇ ਆ ਦੈਟ ਇਜ਼ ਵੈਰੀ ਵੈਰੀ ਲੀਥਲ ਸਰ ਜਿਹੜੇ ਨੌਕਸਮਨ ਨੂੰ ਗ੍ਰਸਤਾਰ ਕੀਤਾ ਗਿਆ ਉਹਨਾਂ ਕੋਸ਼ਿਸ਼ ਕੀਤੀ ਜਾਏਗੀ ਕਿ ਉਹਨਾਂ ਨਾਲ ਕਿ ਆਪਾਂ ਉਹਨਾਂ ਦੇ ਟਿੱਕੜੇ ਮੈਂ ਉਹੀ ਉਹੀ ਕਹਾਂ ਜੀ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਪਹਿਲਾਂ ਇਹਨਾਂ ਦੇ ਸਾਰਾ ਜੋ ਟੈਕਨੀਕਲ ਇਨਵੈਸਟੀਗੇਸ਼ਨ ਉਹ ਵੀ ਨਾਲ ਨਾਲ ਚੱਲਦੀ ਹੈ ਜੋ ਕੁਐਸਚਨਿੰਗ ਉਹਨਾਂ ਦੀ ਫਿਜ਼ੀਕਲ ਤੌਰ ਤੇ ਇਨਵੈਸਟੀਗੇਸ਼ਨ ਚੱਲ ਰਹੀ ਉਹ ਤੋਂ ਇਲਾਵਾ ਵੀ ਇਹ ਕੰਮ ਬੈਕਅਪ ਕਰ ਰਹੇ ਰੋਡਾਂ ਦੇ ਵਿੱਚ ਚੌਕੀ ਉਹਨੇ ਬਹੁਤ ਸਾਫ ਕਰਦੀ ਇtanto ਨਹੀਂ ਕਹਦਾ ਉਹ ਇਹ ਜਿਹੜੇ ਜੂਵినਾਈਲ ਕਿੰ ਕੀ ਨੇ ਸੀ ਇਹ ਕੋ ਅਲੱਗ-ਅਲੱਗ ਬੰਦੇ ਆ ਜੋ ਵੀ ਨਾਈਲ ਜਿਹੜਾ ਹੈਗਾ ਉਹ ਇਨਵੋਲਡ ਪੱਕਾ ਹੈਗਾ ਕਿਉਂਕਿ ਸੰਘੇੜਾ ਪਿੰਡ ਲੋਪੋ ਕੇ ਬਾਰਡਰ ਏਰੀਆ ਨਾਲ ਉਹਦੇ ਦੋ ਬੰਦੇ ਅੰਮ੍ਰਿਤਸਰ ਦੇ ਸ਼ਹਿਰ ਦੇ ਨਾਲ ਲਾਏ ਗੇਟ ਕੀਮਾਂ ਦੇ ਬੇਸਿਕਲੀ ਜੂਵినਾਈਲ ਇੱਕ ਸਾਹਮਣੇ ਫੇਸ ਸੀਗਾ ਕਿਉਂਕਿ ਦੋ ਬੰਦੇ ਜਿਹੜੇ ਸ਼ਮਸ਼ੇਰ ਤੇ ਅਮਨਦੀਪ ਉਹਦੇ ਰਾਹੀ ਇੱਕ ਚਕਵਾਰੇ ਸੀਗੇ ਠੀਕ ਹੈ ਜੀ ਫਿਰ ਉਹ ਅੱਗੇ ਕਨੈਕਟ ਹੋ ਗਏ ਬਲਵਿੰਦਰ ਨਾ ਗੁਰਦੇਵ ਨਾ ਕਰਨਪ੍ਰੀਤ ਹਨ ਹਰਮਨ ਕਿਉਂਕਿ ਕੱਕੜਪਿੰਡ ਦੇ ਸਾਰੇ ਬੰਦੇ ਨੇ ਕੱਕੜਪਿੰਡ ਪਹਿਲਾਂ ਵੀ ਤੁਹਾਨੂੰ ਪਤਾ ਬਹੁਤ ਵਾਰ ਫਿਕਰ ਹੋਇਆ ਬਿਕੋਜ਼ ਬਿਲਕੁਲ ਰਾਈਟ ਔਨ ਦਾ ਇੰਟਰਨੈਸ਼ਨਲ ਬਾਰਡਰ ਇਸ ਦੀ ਲੋਕੇਸ਼ਨ ਹੈ ਪਿੰਡ ਦੀ ਔਰ ਇਹ ਇਹਨਾਂ ਦਾ ਆਪਣੇ ਏਰੀਆ ਚ ਡਰਾਪਿੰਗ ਕਰਾ ਕੇ ਸੇਫਲੀ ਲਿਫਟਿੰਗ ਕਰਦੇ ਰਹੇ ਤਾਂ ਹੀ ਪਹਿਲਾਂ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੋਇਆ ਜੋ ਮੈਂ ਸਮਝਦਾ ਉਹ ਐਂਗਲ ਵੀ ਅਸੀਂ ਸਾਰਾ ਦੇਖ ਰਹੇ ਹਾਂ ਕਾਜ਼ ਨੇ ਜੀ ਦਾ ਜੁਵਨਾਈਲ ਦਾ ਸਟੂਡੈਂਟ ਹੈ ਇੱਕ ਆਟੋ ਡਰਾਈਵਰ ਹੈ ਜਿਹੜਾ ਸ਼ਮਸ਼ੇਰ ਹੈ ਮਿੰਨੀ ਟਰੱਕ ਚਲਾਉਂਦਾ ਅਮਨਦੀਪ ਐਗਰੀਕਲਚਰ ਦਾ ਮਤਲਬ ਫਾਰਮਿੰਗ ਦਾ ਕੰਮ ਕਰਦਾ ਬਲਵਿੰਦਰ ਇਸੇ ਤਰ੍ਹਾਂ ਗੁਰਦੇਵ ਵੀ ਫਾਰਮਰ ਹੈ ਅਨਪਲੋਇਡ ਉਹਦਾ ਮੁੰਡਾ ਕਰਨਪ੍ਰੀਤ ਹਰਮਨ ਜਿਹੜਾ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਇਸ ਤਰ੍ਹਾਂ ਦੀ ਪ੍ਰੋਫਾਈਲ ਹੈ ਇਹਨਾਂ ਦੀ ਪੜਾਏ ਗਏ ਨੇ ਉਹਨੇ ਪੜਾਏ ਗਏ ਕਿ ਕਿਹੜੀ ਵੱਡੀ ਨਾਲ ਪ੍ਰੋਗਰਾਮ ਹੋਈ ਹੈ ਕੁਮੇਂਟ ਦੀ ਪ੍ਰਾਪਰਟੀਾਂ ਦਾ ਪਾਲਿਜ ਦੀ ਦੇਸ਼ਕੀ ਬੱਚਿਆਂ ਦੇ ਤੋਂ ਦਤਾ ਮਾਤਰ ਕੋਲੇ ਲੱਗੇ ਕਿ ਨਮਾਤਰ ਹੋਵੇ। ਨਹੀਂ ਉਹ ਕੱਲੀ ਪ੍ਰਾਪਰਟੀ ਨਹੀਂ ਜੀ ਬੈਂਕ ਖਾਤੇ ਵੀ ਸਾਰੇ ਬੋਥ ਮੂਵੇਬਲ ਇਮੋਵੇਬਲ ਐਸੈਟਸ ਨੂੰ ਅਸੀਂ ਡੈਮਨ ਕਰਦੇ। ਜੀ ਜੀ। ਥੈਂਕ ਯੂ ਜੀ। ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੀਜ਼ ਟਾਈਫਾਈਡ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼